ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਯੂਰੀਆ ਦੀ ਕਿੱਲਤ ਚੱਲ ਰਹੀ ਹੈ ਤੇ ਜਿਹੜੇ ਕੀ ਹੈ ਵੀ ਪਿੱਛੋਂ ਉਸ ਚੀਜ਼ ਦਾ ਇੰਨਾ ਫਾਇਦਾ ਉਠਾ ਰਹੇ ਆ ਵੀ ਕਿੱਲਤ ਕਰਕੇ ਵੀ ਸਮਾਨ ਬਹੁਤ ਜ਼ਿਆਦਾ ਜ਼ਬਰਦਸਤ ਨਾਲ ਦੇ ਰਹੇ ਹੈ। ਤੇ ਇਸ ਕਰਕੇ ਵੀਰੋ, ਇੱਕ ਉਹ ਐਂ ਕਰ ਰਹੇ ਹੈ, ਮਤਲਬ ਵੀ ਇੰਨਾ ਸਮਾਨ ਨਾਲ ਦੇ ਜਾ ਦੇ ਰਹੇ ਹੈ, ਇੱਕ ਪਾਸੇ ਆਪਾਂ ਬਹੁਤ ਜ਼ਿਆਦਾ ਯੂਰੀਆ ਪਾ ਰਹੇ ਹਾਂ। ਹੁਣ ਇੱਕ ਕਿਸਾਨ ਵੀਰ ਆਇਆ, ਕਹਿੰਦਾ ਸੱਤ ਕਿੱਲਿਆਂ 'ਚ ਪੈਂਤੀ ਗੱਟੇ ਤਾਂ ਪਾਤੇ ਤੇ ਇੱਕ ਹੀ ਗੱਟਾ ਹੋਰ ਪਾਣਾ। ਵੀ ਕਹਿਣ ਦਾ ਭਾਵ ਮੇਰੀ ਬੇਨਤੀ ਹੈ, ਜੇ ਇੰਨੇ ਗੱਟੇ ਪਾ ਕੇ ਨੱਬੇ ਮਣ ਕਣਕ ਹੁੰਦੀ ਹੋਵੇ ਤਾਂ ਸਾਰੇ ਪਾ ਲਿਆ ਕਰਨ। ਕਿਸਾਨ ਵੀਰੋ, ਆਪਾਂ ਦੇਖਿਆ ਹੀ ਹੈ, ਜਿਹਨੇ ਕੋਈ ਸੱਤ ਅੱਠ ਗੱਟੇ ਪਾਉਂਦਾ ਹੈ ਕਿੱਲੇ ਦੇ, ਹਜੇ ਇੱਕ ਗੱਟਾ ਹੋਰ ਲੈਣ ਆਇਆ ਸੀ ਪੈਂਤੀ ਗੱਟੇ ਪਾ ਕੇ ਤੇ ਵੀ ਇੱਕ ਹੀ ਗੱਟੇ ਦੀ ਹੋਰ ਪਾ ਦਈਏ। ਮਤਲਬ ਛੇ ਛੇ ਗੱਟੇ ਪਾ ਕੇ ਆਪਾਂ ਕਿਵੇਂ ਉਸ ਚੀਜ਼ ਨੂੰ ਬਚਾਂਗੇ? ਵੀ ਧਰਤੀ ਦਾ ਵੀ ਨੁਕਸਾਨ ਹੁੰਦਾ ਹੈ, ਆਪਣੀ ਜ਼ਮੀਨ ਦਾ ਵੀ ਨੁਕਸਾਨ ਹੁੰਦਾ ਉਹਦੇ ਨਾਲ, ਤੇ ਇੱਕ ਉਹਦੇ ਨਾਲ ਬਿਮਾਰੀਆਂ ਵੀ ਜ਼ਿਆਦਾ ਲੱਗਦੀਆਂ ਜ਼ਿਆਦਾ ਯੂਰੀਆ ਪਾਉਣ ਨਾਲ, ਤੇ ਇੱਕ ਆਪਣੇ ਜਿਹੜੇ ਤੱਤ ਆ ਉਹ ਵੀ ਬਲੋਕ ਹੋ ਜਾਂਦੇ ਜਿਹੜੇ ਆਪਣੇ ਪਏ ਹੁੰਦੇ ਆ, ਜ਼ਿੰਕ ਵਗੈਰਾ, ਮੈਗਨੀਜ਼, ਮੈਗਨੀਸ਼ੀਅਮ ਵਗੈਰਾ, ਉਹ ਕੋਈ ਵੀ ਲਾ ਲਓ, ਕੋਪਰ ਕਾਪਰ ਵਗੈਰਾ, ਉਹ ਵੀ ਬਲੋਕ ਹੋ ਜਾਂਦੇ ਆ। ਇਸ ਕਰਕੇ ਆਪ ਨੂੰ ਲੱਗਦਾ ਵੀ ਪੀਲੇਪਨ 'ਚ ਹੈਗੀ ਹੈ, ਕਿਸੇ ਚੀਜ਼ ਦੀ ਘਾਟ ਹੁੰਦੀ ਹੈ, ਸਲਫਰ ਦੀ, ਆਪਾਂ ਯੂਰੀਏ ਦਾ ਠ- ਗੱਟਾ ਠੋਕ ਦਿੰਦੇ ਹਾਂ। ਮੈਗਨੀਜ਼ ਦੀ ਘਾਟ ਆਪਾਂ ਤਾਂ ਯੂਰੀਏ ਦਾ ਗੱਟਾ, ਜੇ ਜ਼ਿੰਕ ਦੀ ਘਾਟ ਹੈ ਤਾਂ ਆਪਾਂ ਯੂਰੀਏ ਦਾ ਗੱਟਾ। ਆਪਾਂ ਨੂੰ ਐਂ ਲੱਗਦਾ ਵੀ ਯੂਰੀਆ ਦੀ ਘਾਟ ਹੋਊਗੀ, ਆਪਾਂ ਇਹ ਘਾਟਾਂ ਛੋਟੀਆਂ ਤ- ਘਾਟਾਂ ਪੂਰੀਆਂ ਕਰਨ, ਜਿਵੇਂ ਹੈ ਮੈਗਨੀਜ਼ ਦੀ ਘਾਟ, ਆਪਾਂ ਠੋਕ ਦਿੰਦੇ ਹਾਂ ਗੱਟਾ ਵੀ ਯੂਰੀਏ ਨਾਲ ਹੀ ਉਹ ਸੌਖਾ ਲੱਗਦਾ ਨਾ ਵੀ ਯੂਰੀਏ ਨਾਲ ਪੂਰਾ ਹੋ ਜਾਊਗਾ। ਇਸ ਕਰਕੇ ਮੇਰੀ ਬੇਨਤੀ ਹੈ, ਇੱਕ ਉਹ ਨਜਾਇਜ਼ ਫਾਇਦਾ ਉਹ ਉਠਾ ਰਹੇ, ਇੰਨਾ ਸਮਾਨ ਦੇ ਰਹੇ ਹੈ, ਇੱਕ ਆਪਾਂ ਨਜਾਇਜ਼ ਯੂਰੀਆ ਪਾ ਰਹੇ ਹਾਂ। ਮੇਰੀ ਬੇਨਤੀ ਹੈ, ਤੁਸੀਂ ਐਂਡ ਤੇ ਦੇਖਦੇ ਹੋ, ਜਿਹਨੇ ਤਿੰਨ ਗੱਟੇ ਪਾਏ ਹੈ ਉਹਦੇ ਵੀ ਓਨਾ ਝਾੜ ਨਿਕਲਦਾ, ਜਿਹਨੇ ਅੱਠ ਗੱਟੇ ਪਾਏ ਹੈ ਉਹਦੇ ਹੋ ਸਕਦਾ ਦੋ ਤੇਲੇ ਵਾਲੀਆਂ ਸੁੰਡੀ ਵਾਲੀਆਂ ਸਪਰੇਆਂ ਵੱਧ ਕਰਨੀਆਂ ਪੈਂਦੀਆਂ ਉਹਨੂੰ, ਉਹਦਾ ਸਗੋਂ ਖਰਚਾ ਵੱਧ ਹੈ। ਨਾਲੇ ਯੂਰੀਏ ਨਾਲ ਯੂਰੀਏ ਦਾ ਖਰਚਾ ਵੱਧ ਗਿਆ ਜਿਹੜਾ ਗੱਟੇ ਦਾ, ਤੇ ਨਾਲੇ ਜਿਹੜੀ ਆਪਾਂ ਸੁੰਡੀ ਵਾਲੀਆਂ ਤੇ ਤੇਲੇ ਵਾਲੀਆਂ ਸਪਰੇਆਂ ਕਰਾਂਗੇ, ਇੰਨੀ ਯੂਰੀਆ ਪਾਉਣ ਨਾਲ ਤੇਲਾ ਸੁੰਡੀ ਵੀ ਆਊਗਾ ਉਹਦੇ ਨਾਲ ਲਾਜ਼ਮੀ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਪੰਜਾਹ ਪੰਜਾਹ ਪਚਵੰਜਾ ਦਿਨ ਚ ਜ਼ਮੀਨ ਦੇ ਹਿਸਾਬ ਨਾਲ ਢਾਈ ਤਿੰਨ ਗੱਟੇ, ਤਿੰਨ ਗੱਟੇ ਤੱਕ ਤੁਸੀਂ ਪਾ ਸਕਦੇ ਹੋ। ਜੇ ਕੋਈ ਰੇਸਲਾ ਵਾਹਣ ਹੈ, ਵੱਧ ਤੋਂ ਚਾਰ ਗੱਟੇ ਪਾ ਲਓ। ਜੇ ਫਿਰ ਵੀ ਤੁਹਾਨੂੰ ਲੱਗ ਰਿਹਾ ਕੋਈ ਉਹ ਮਹਿਸੂਸ ਲੱਗ ਰਹੀ ਹੈ ਵੀ ਹਜੇ ਉਹ ਵੀ ਮ- ਯੂਰੀਆ ਹੋਰ ਪਾ ਦਈਏ, ਤਾਂ ਤੁਸੀਂ ਦੋ ਕਿਲੋ ਯੂਰੀਆ, ਢਾਈ ਤਿੰਨ ਕਿਲੋ, ਤਿੰਨ ਕਿਲੋ ਤੱਕ ਵੀ, ਪਾਣੀ ਦੇ ਹਿਸਾਬ ਨਾਲ, ਪਾਣੀ ਵੱਧ ਤੋਂ ਵੱਧ ਲਾਉਂਗੇ ਤਾਂ ਤਿੰਨ ਕਿਲੋ ਤੱਕ ਵੀ ਤੁਸੀਂ ਯੂਰੀਆ ਦਾ ਘੋਲ, ਡੀਏਪੀ ਦਾ ਘੋਲ, ਅਹ ਕਲੀ ਅੱਧਾ ਕਿਲੋ, ਕਲੀ ਦਾ ਪਾਣੀ, ਮੈਗਨੀਸ਼ੀਅਮ, ਸਾਰਾ ਪੰਜਾਹ ਸੌ ਰੁਪਏ ਖਰਚਾ ਕਿੱਲੇ ਦਾ ਵੀ ਨਹੀਂ ਆਉਂਦਾ। ਇਹਦੀਆਂ ਸਪਰੇਆਂ ਕਰੋ, ਇਹਦੇ ਨਾਲ ਸਗੋਂ ਐਂ ਲੱਗੂਗਾ ਵੀ ਦੋ ਗੱਟੇ ਇਕੱਠੇ ਪਾਤੇ। ਜਿਹੜੇ ਉੱਤੇ ਯੂਰੀਆ ਤੇ ਡੀਏਪੀ ਦਾ ਤੁਸੀਂ ਪਾਣੀ ਦਾ ਛਿੜਕਾਅ ਕਰੋਗੇ, ਇਹਦੇ ਨਾਲ ਇਹ ਲੱਗੂਗਾ ਵੀ ਦੋ ਗੱਟੇ ਯੂਰੀਆ ਇਕੱਠੇ ਪੈ ਗਏ। ਇਸ ਕਰਕੇ ਮੇਰੀ ਬੇਨਤੀ ਹੈ, ਸੱਤ ਸੱਤ ਅੱਠ ਅੱਠ ਗੱਟੇ ਪਾਈ ਜਾਂਦੇ ਆ, ਉਹ ਵਾਹਣ ਵੀ ਖਰਾਬ ਹੁੰਦਾ ਉਹਦੇ ਨਾਲ, ਤੇ ਵਾਹਣ ਦੇ ਜਿਹੜੇ ਛੋਟੇ ਤੱਤ ਆ ਉਹ ਵੀ ਬਲੋਕ ਹੋ ਜਾਂਦੇ ਆ, ਘਾਟਾਂ ਲੱਗ ਜਾਂਦੀਆਂ। ਇਸ ਕਰਕੇ ਮੇਰੀ ਬੇਨਤੀ ਹੈ, ਸਿਰਫ ਇਕੱਲਾ ਕਾਲਾਪਨ ਕਰਨ ਵਾਸਤੇ ਹੀ ਆਪਾਂ ਵੀ ਇਕੱਲੇ ਕਾਲੀ ਕਰ ਦਈਏ, ਯੂਰੀਆ ਠੋਕੀ ਜਾਂਦੇ, ਇਕੱਲੀ ਯੂਰੀਆ ਪਾਈ ਜਾਂਦੇ ਆ। ਉਸ ਚੀਜ਼ ਦਾ, ਇਸ ਚੀਜ਼ ਦਾ ਆਪਣਾ ਨਜਾਇਜ਼ ਫਾਇਦਾ ਜਿਹੜੇ ਉਹ ਉਠਾਈ ਜਾਂਦੇ ਆ ਵੀ ਨਾਲ ਸਮਾਨ ਧੱਕੀ ਜਾਂਦੇ ਇੰਨਾ ਜ਼ਿਆਦਾ। ਇਸ ਕਰਕੇ ਮੇਰੀ ਬੇਨਤੀ ਹੈ, ਯੂਰੀਆ ਇੰਨਾ ਪਾਉਣ ਨਾਲੋਂ ਤੁਸੀਂ ਯੂਰੀਏ ਦੀਆਂ, ਹਾਂ ਜਿਵੇਂ ਹੁਣ ਪੱਤੇ ਜ਼ਿਆਦਾ ਆ ਗਏ, ਵਾਹਣ ਢਕਿਆ ਗਿਆ, ਦੋ ਸੌ ਲੀਟਰ ਪਾਣੀ ਨਾਲ ਨੈਨੋ ਯੂਰੀਆ ਕਰੋ। ਮੇਰੀ ਬੇਨਤੀ ਹੈ, ਇੱਕ ਕਿੱਲੇ ਤੇ ਤੁਸੀਂ ਦੋ ਸੌ ਲੀਟਰ ਪਾਣੀ ਤੇ ਇੱਕ ਨੈਨੋ ਯੂਰੀਆ ਦੀ ਸ਼ੀਸ਼ੀ ਕਰਕੇ ਦੇਖਿਓ, ਕਿਉਂਕਿ ਪਹਿਲਾਂ ਚਾਰ ਪਰਸੈਂਟ ਆਉਂਦੀ ਸੀ, ਹੁਣ ਵੀਹ ਪਰਸੈਂਟ ਨੈਨੋ ਯੂਰੀਆ ਆਈ ਹੈ, ਉਦੋਂ ਚਾਰ ਪੰਜ ਗੁਣਾ ਤਾਕਤ ਚੋਂ ਵੱਧ ਕੇ। ਇਸ ਕਰਕੇ ਮੇਰੀ ਬੇਨਤੀ ਹੈ, ਦੋ ਸੌ ਲੀਟਰ ਪਾਣੀ ਲਾ ਕੇ ਤੇ ਇੱਕ ਸ਼ੀਸ਼ੀ ਨੈਨੋ ਯੂਰੀਆ ਦੇ ਪਾਈਓ। ਜੇ ਤੁਹਾਡਾ ਵਾਹਣ ਢਕਿਆ ਹੋਇਆ ਤੇ ਤੁਹਾਨੂੰ ਐਂ ਲੱਗੂ ਦੋ ਗੱਟੇ ਇਕੱਠੇ ਪੈ ਗਏ। ਇਹ ਵੀ ਤੁਸੀਂ ਤਜਰਬਾ ਕਰਕੇ ਦੇਖਿਓ। ਇਸ ਕਰਕੇ ਮੇਰੀ ਬੇਨਤੀ ਹੈ, ਯੂਰੀਆ ਇੰਨੀ ਨਾ ਪਾਓ, ਨਾ ਪਾਓ, ਨਾ ਪਾਓ, ਤੇ ਨਾਲੇ ਵਾਹਣ ਆਪਣਾ ਖਰਾਬ ਹੁੰਦਾ, ਨਾਲੇ ਕਣਕ ਦਾ ਜਿਹੜਾ ਹੈਗਾ ਤੇਲਾ ਚੇਪਾ, ਬਿਮਾਰੀਆਂ ਵੱਧਦੀਆਂ, ਨਾਲੇ ਗੱਟੇ ਦੇ ਪੈਸੇ ਲੱਗੀ ਜਾਂਦੇ, ਨਾਲੇ ਉੱਪਰਲਾ ਜਿਹੜਾ ਹੈਗਾ ਸਾਰੀਆਂ ਚੀਜ਼ਾਂ ਦਾ ਨੁਕਸਾਨ ਹੀ ਹੈ ਜ਼ਿਆਦਾ ਯੂਰੀਆ ਪਾਉਣ ਨਾਲ, ਕੋਈ ਫਾਇਦਾ ਨਹੀਂ। ਇਸ ਕਰਕੇ ਮੇਰੀ ਬੇਨਤੀ ਹੈ, ਯੂਰੀਆ ਨੂੰ ਘਟਾਓ, ਇੰਨਾ ਨਾ ਪਾਓ। ਤੇ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ, ਤੇ ਮੇਰੇ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਹੋਰ ਵੀਡੀਓ ਨਹੀਂ ਕਹਿੰਦਾ, ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਜਿਹੜੇ ਮੇਰੇ ਵੀ ਚੈਨਲ ਤੇ ਆਏ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ।